ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜਿਹੜੀ ਵੀਡੀਓ ਸੂਟਾਂ ਤੇ ਨਹੀਂ ਹੈਗੀ, ਅੱਜ ਦੀ ਵੀਡੀਓ ਰਹੂਗੀ ਬੈੱਡ ਸ਼ੀਟਾਂ ਦੇ ਉੱਪਰ। ਬੈੱਡ ਸ਼ੀਟਾਂ ਦਾ ਕਾਫੀ ਜ਼ਿਆਦਾ ਸਟਾਕ ਆਇਆ, ਸਾਰੀਆਂ ਬ੍ਰਾਂਡ ਦੀਆਂ ਬੈੱਡ ਸ਼ੀਟਾਂ ਆਈਆਂ ਨੇ, ਪੂਰੇ ਕਿੰਗ ਸਾਈਜ਼ ਨੇ, ਬਹੁਤ ਖੁੱਲੀਆਂ ਡੁੱਲੀਆਂ ਨੇ ਤੇ ਜਿਹੜੀਆਂ ਸਿੰਗਲ ਆਉਣਗੀਆਂ ਇਹ ਵੀ ਪੂਰੀਆਂ ਵਧੀਆ ਖੁੱਲੀਆਂ ਡੁੱਲੀਆਂ, ਜਿਵੇਂ ਦੀਵਾਨ ਬੈੱਡ ਹੁੰਦੇ ਆ ਜਿਹੜੇ ਘਰਾਂ 'ਚ ਆਪਾਂ ਸਪੈਸ਼ਲ ਵੀ ਬਣਾਏ ਹੁੰਦੇ ਆ, ਉਹਨਾਂ ਲਈ ਵੀ ਪੂਰੀਆਂ ਵਧੀਆ ਸਾਈਜ਼ ਦੀਆਂ ਨੇ। ਇਹ ਨਹੀਂ ਹੈਗਾ ਵੀ ਸ਼ਾਰਟ ਸਾਈਜ਼ ਹੋਊਗਾ, ਬਹੁਤ ਵਧੀਆ ਸਾਈਜ਼ ਦੇ ਉੱਪਰ ਇਹ ਆਈਆਂ ਨੇ। ਇਹਨਾਂ ਵਿੱਚੋਂ ਜਿਹੜੀ ਵੀ ਬੈੱਡ ਸ਼ੀਟ ਤੁਹਾਨੂੰ ਪਸੰਦ ਆਉਂਦੀ ਹੈ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸਾਰੀਆਂ ਬੈੱਡ ਸ਼ੀਟਸ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਅੱਜ ਦੀ ਵੀਡੀਓ ਰਹੂਗੀ ਸਾਰੀ ਬੈੱਡ ਸ਼ੀਟਸ ਦੇ ਉੱਪਰ ਤੇ ਸਿੰਗਲ ਬੈੱਡ ਸ਼ੀਟ ਤੋਂ ਆਪਾਂ ਸ਼ੁਰੂ ਕਰਾਂਗੇ। ਸਾਰੀਆਂ ਬੈੱਡ ਸ਼ੀਟ ਮੈਂ ਖੋਲ ਕੇ ਦਿਖਾਉਂਗੀ, ਪੂਰਾ ਫੁੱਲ ਔਨ ਸਟਾਕ ਆ। ਜਿਹੜੀ ਵੀ ਬੈੱਡ ਸ਼ੀਟ ਪਸੰਦ ਆਈ, ਪੂਰੀਆਂ ਹੈਵੀ ਨੇ, ਕੋਈ ਵੀ ਆਈ ਨਹੀਂ ਹੈਗਾ। ਜਿੰਨੀਆਂ ਵੀ ਮੈਂ ਡਬਲ ਬੈੱਡ ਦੀਆਂ, ਇੱਕ ਤਾਂ ਆਹ ਜਿਹੜੀਆਂ ਨਾਰਮਲ ਨੇ ਮੇਰੇ ਹੱਥ 'ਚ ਨੇ, ਇਹ ਤਾਂ ਜਿਹੜੀਆਂ ਦੋ ਕੁ ਪੀਸ ਨੇ ਮੇਰੇ ਕੋਲ ਜਿਹੜੀਆਂ ਨਾਰਮਲ ਆਮ ਹਰ ਜਗ੍ਹਾ ਵਿਕਦੀਆਂ ਹੀ ਨੇ, ਤੇ ਜਿਹੜੀਆਂ ਮੇਰੇ ਕੋਲ ਦੂਸਰੀਆਂ ਨੇ ਉਹ ਉਹ ਸਾਰੀਆਂ ਬ੍ਰਾਂਡ ਦੀਆਂ ਨੇ, ਜਿਵੇਂ ਵੰਦਨਾ ਬ੍ਰਾਂਡ ਹੋ ਗਿਆ, ਤੇ ਸਾਰਾ ਪੂਰਾ ਹੈਵੀ ਸਟੱਫ ਲੱਗਿਆ ਹੋਇਆ, ਜਿਵੇਂ ਕਿ ਪੂਰਾ ਖੱਦਰ ਦਾ ਸਟੱਫ ਹੁੰਦਾ ਨਾ, ਪੂਰੀਆਂ ਵਧੀਆ ਗਰਮੀਆਂ ਵਾਲੀਆਂ, ਠੰਡਾ ਰਹਿੰਦਾ, ਉਸੇ ਤਰ੍ਹਾਂ ਬਹੁਤ ਵਧੀਆ ਬੈੱਡ ਸ਼ੀਟ ਨੇ। ਨਾ ਹੀ ਛੇਤੀ ਪੂਰੀ ਭਾਰੀ ਆ ਵੀ ਇਕੱਠੀ ਹੋ ਜੂਗੀ, ਕੁਝ ਵੀ ਹੋ ਜੂਗਾ। ਬਹੁਤ ਸੋਹਣੇ ਕਲਰ ਚਾਰਟਾਂ ਤੇ ਬਹੁਤ ਸੋਹਣੇ ਡਿਜ਼ਾਈਨਾਂ ਉੱਪਰ ਆਈਆਂ ਨੇ। ਤੇ ਜਿਹੜਾ ਵੀ ਪਸੰਦ ਹੋਇਆ ਬਸ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਪਹਿਲੀ ਬੈੱਡ ਸ਼ੀਟ। ਆ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਦਾ ਸਾਈਜ਼ ਵਗੈਰਾ ਪੂਰਾ ਪ੍ਰੋਪਰ, ਚੌੜਾਈ 'ਚ ਵੀ ਪੂਰੀਆਂ ਆਉਣਗੀਆਂ ਇਹ, ਕੋਈ ਐ ਨਹੀਂ ਵੀ ਇਹਨਾਂ ਦੀ ਚੌੜਾਈ ਨਹੀਂ ਹੈਗੀ। ਤੇ ਲੰਬਾਈ ਤਾਂ ਜਿਹੜੀ ਹੁੰਦੀ ਆ ਉਹ ਹੁੰਦੀ ਹੋਈ ਆ, ਪੂਰੀ ਵਧੀਆ ਖੁੱਲੀਆਂ ਡੁੱਲੀਆਂ ਲੰਬਾਈ ਦੇ ਵਿੱਚ ਨੇ। ਇਹਦੇ ਵਿੱਚ ਜਿਹੜੇ ਜਿਹੜੇ ਡਿਜ਼ਾਈਨ ਨੇ ਉਹ ਮੈਂ ਤੁਹਾਨੂੰ ਖੋਲ ਦਿੰਨੀ ਆ। ਛੱਡ ਦੇ। ਲਓ ਜੀ, ਇਹ ਹੈਗਾ ਅਗਲਾ ਡਿਜ਼ਾਈਨ। ਪੂਰੀ ਲੰਬਾਈ ਚੌੜਾਈ ਸਾਰੀ ਬੈੱਡ ਸ਼ੀਟ ਦੀ ਮੈਂ ਆਰਾਮ ਦੇ ਨਾਲ ਦਿਖਾਉਂਗੀ। ਵੀਡੀਓ ਤਾਂ ਹੋ ਜਾਣੀ ਆ ਜ਼ਰੂਰ ਲੰਬੀ, ਪਰ ਆਪਣਾ ਐਨ ਧਿਆਨ ਨਾਲ ਦੇਖ ਲਿਓ ਜਿਹੜੀ ਵੀ ਬੈੱਡ ਸ਼ੀਟ, ਕਿਉਂਕਿ ਡੇਲੀ ਡੇਲੀ ਜੀ ਇਹਨਾਂ ਦੀ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਆ, ਇਸ ਲਈ ਇਹ ਸੰਡੇ ਸਪੈਸ਼ਲ ਅੱਜ ਬਣਾ ਰਹੇ ਆ।
ਤੇ ਸਾਰੀ ਗਰਮੀਆਂ ਦੀ ਕਲੈਕਸ਼ਨ ਆ, ਗਰਮੀਆਂ ਪੂਰੀਆਂ ਸਟਾਰਟ ਹੋ ਚੁੱਕੀਆਂ ਨੇ ਤੇ Bedsheets ਦੇ ਬਿਨਾਂ ਤਾਂ ਘਰ ਦੇ ਵਿੱਚ ਸਰਦਿਆ ਵੀ ਨਹੀਂ। ਤੇ ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ ਆ, ਇਹ ਵਧੀਆ ਪਿਓਰ ਕਾਟਨ ਦੀਆਂ ਨੇ, ਇਹਨਾਂ ਵਿੱਚ ਕੋਈ ਵੀ ਮਿਕਸ ਨਹੀਂ ਹੁੰਦਾ, ਪਿਓਰ ਕਾਟਨ ਦੇ ਉੱਪਰ ਨੇ। ਤੇ ਇਹ ਨੇ ਇਹਦੇ ਵਿੱਚ ਡਿਜ਼ਾਈਨ। ਆਹ ਦੇਖੋ, ਤੇ ਮੈਂ ਲੜ ਫੜਾਇਆ ਕਰੂੰ ਤੈਨੂੰ। ਲਓ ਜੀ, ਇਹ ਹੈਗੀ ਡਬਲ ਬੈੱਡ ਸ਼ੀਟ, ਚੈੱਕ ਕਰੋ, ਪੂਰੀਆਂ ਪ੍ਰੋਪਰ ਕਿੰਗ ਸਾਈਜ਼ ਦੀਆਂ ਨੇ, ਜਿੰਨਾ ਮਰਜ਼ੀ ਖੁੱਲਾ ਡੁੱਲਾ ਐਨ ਪੂਰਾ ਸਾਈਜ਼ ਆ ਇਹਨਾਂ ਦਾ। ਤੇ ਜਾਣੀ ਕਿ ਦੁਕਾਨ ਦੀ ਲੈਂਥ ਵੀ ਇਹਨਾਂ ਨੂੰ ਖੋਲਣ ਲਈ ਥੋੜੀ ਜੀ ਸ਼ਾਪ ਦੀ ਵੀ ਘੱਟ ਪੈ ਜਾਂਦੀ ਆ। ਵਧੀਆ ਨਾਲ ਇਹਨਾਂ ਦੇ ਪਿੱਲੋ ਕਵਰ ਨੇ। ਜਿੰਨੀਆਂ ਵੀ ਬੈੱਡ ਸ਼ੀਟ ਮੈਂ ਖੋਲੂੰਗੀ, ਸਾਰੀਆਂ ਦਾ ਤੁਹਾਨੂੰ ਪ੍ਰਾਈਸ ਸਕਰੀਨ ਤੇ ਮੈਂਸ਼ਨ ਹੋਈ ਚੱਲੂਗਾ ਜੀ। ਇਹ ਇੱਕ ਹੁਣ ਆਪਾਂ ਤਾਂ ਡਬਲ ਬੈੱਡ ਦੇ ਵਿੱਚ ਹੀ ਖੁੱਲ ਚੁੱਕੀ ਆ, ਵੈਸੇ ਤਾਂ ਹਜੇ ਸਿੰਗਲ ਚੱਲ ਰਹੀਆਂ ਨੇ। ਇਹ ਹੈਗਾ ਜੋੜਾ ਜੋੜਾ, ਮਤਲਬ ਕਿ ਦੋ ਦੋ ਬੈੱਡ ਸ਼ੀਟਾਂ ਨੇ। ਜਿੰਨਾ ਜਿਹੜੀ ਭੈਣ ਨੇ ਜੋੜਾ ਲੈਣਾ ਹੋਇਆ ਜੋੜਾ ਲੈ ਸਕਦੇ ਹੋ, ਜਿਨ੍ਹਾਂ ਨੇ ਸਿੰਗਲ ਲੈਣੀ ਹੋਈ ਉਹ ਸਿੰਗਲ ਲੈ ਸਕਦੇ ਹੋ, ਜਿਵੇਂ ਤੁਹਾਨੂੰ ਸਹੀ ਲੱਗੂਗਾ। ਇਹ ਪੂਰੀ ਵਧੀਆ ਹੈਵੀ ਜੇ।
ਮੈਨੂੰ ਕੁਸ਼ਚਨ ਦਿਖਾ ਦੋ।
ਇਹਦੇ ਨਾਲ ਦੀਆਂ ਸੇਮ ਮੈਂ ਤੁਹਾਨੂੰ ਦਿਖਾਉਂਗੀ ਵੰਦਨਾ ਬ੍ਰਾਂਡ ਦੀਆਂ, ਜਿਹੜੀਆਂ ਕਿ ਐਨ ਪੂਰਾ ਸੇਮ ਸਟੱਫ ਆ, ਸੇਮ ਬ੍ਰਾਂਡ ਆ, ਸਭ ਕੁਝ ਆ। ਇਹ ਪਹਿਲਾਂ ਮੈਂ ਤੁਹਾਨੂੰ ਸਿੰਗਲ ਦਿਖਾ ਦਿੰਨੀ ਆ। ਇਹਦੇ ਵਿੱਚ ਹੀ ਸੇਮ ਸਟੱਫ ਦੇ ਵਿੱਚ ਪੂਰਾ ਖੱਦਰ ਨਹੀਂ ਆਪਾਂ ਕਹਿ ਦਿੰਦੇ ਹੈਵੀ ਉਹ ਆ, ਨਾ ਇਹਨਾਂ ਦੇ ਕੋਈ ਕਲਰਾਂ ਦਾ ਇਸ਼ੂ ਆ, ਨਾ ਕੋਈ ਸ਼ਰਿੰਕਿੰਗ ਦਾ ਇਸ਼ੂ ਆ। ਬਹੁਤ ਸੋਹਣੀ ਆ, ਦੇਖੋ ਚੌੜਾਈ ਦੇਖੋ, ਸਿੰਗਲ ਬੈੱਡ ਸ਼ੀਟ ਆ ਇਹ। ਤੇ ਇਹੀ ਬ੍ਰਾਂਡ ਦੀ ਖਾਸੀਅਤ ਹੁੰਦੀ ਹੈ, ਸਿੰਗਲ ਬੈੱਡ ਦੀ ਆ, ਇੰਨੀ ਇਹਦੀ ਚੌੜਾਈ ਆ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਡਿਜ਼ਾਈਨ ਸ਼ੋਅ ਕਰ ਦੂੰਗੀ, ਸਾਰੀਆਂ ਮੈਂ ਖੋਲਦੀ ਨਹੀਂ। ਇਹਦੇ ਵਿੱਚ ਜਿਹੜੇ ਜਿਹੜੇ ਡਿਜ਼ਾਈਨ ਆ ਉਹ ਮੈਂ ਤੁਹਾਨੂੰ ਦੇ ਦੂੰਗੀ। ਸਾਰਿਆਂ ਦੇ ਵਿੱਚ ਜੋੜਾ ਜੋੜਾ ਹੁੰਦਾ ਵਾ। ਆ ਲਓ, ਦੋ ਦੋ ਨੇ ਤੇ ਨਾਲ ਸਾਰਿਆਂ ਦੇ ਇਹਨਾਂ ਦੇ ਮਿਲਣਗੇ ਨਾਲ ਪਿੱਲੋ ਵੀ, ਯਾਨੀ ਕਿ ਇੱਕ ਬੈੱਡ ਸ਼ੀਟ ਨਾਲ ਇੱਕ ਪਿੱਲੋ ਆਊਗਾ। ਆ ਲਓ, ਆ ਇਹਦਾ ਵੀ ਜੋੜਾ ਵਾ ਜੀ, ਇਹਦਾ ਡਿਜ਼ਾਈਨ ਚੈੱਕ ਕਰਵਾ ਦਿੰਨੇ ਆ। ਲਓ ਜੀ, ਇਹ ਆ ਇਹਦਾ ਡਿਜ਼ਾਈਨ, ਪੂਰਾ ਵਧੀਆ ਸਾਰੇ ਡਿਜ਼ਾਈਨ ਨੇ, ਦੋ ਦੋ ਪੀਸ ਨੇ ਹਰੇਕ ਬੈੱਡ ਸ਼ੀਟ ਦੇ ਵਿੱਚ, ਨਾਲ ਹੀ ਇਹਦੇ ਪਿੱਲੋ ਕਵਰ ਨੇ। ਆ ਲਓ ਜੀ,
ਆ ਪਿੱਲੋ ਦਿਖਾ ਦੋ।
ਆ ਲਓ ਜੀ, ਇਹ ਆ ਪਿੰਕ ਸਾਈਜ਼ ਦੀ, ਪਿੰਕ ਕਲਰ ਦੀ ਸੌਰੀ। ਤੇ ਸਾਈਜ਼ ਪੂਰਾ, ਚੌੜਾਈ ਵਧੀਆ ਵਾ, ਲੰਬਾਈ ਵਧੀਆ, ਪੂਰਾ ਪ੍ਰੋਪਰ ਸਾਈਜ਼ ਆ, ਲੰਬਾਈ ਆ। ਤੁਸੀਂ ਹੱਸਦੇ ਹੋ ਵੀ ਗਲਤ ਬੋਲਤਾ।
ਆ ਪਿੱਲੋ ਆ ਲਈ ਸੋਹਣਾ।
ਆ ਲਓ ਜੀ, ਇਹ ਅਗਲੀ। ਸਾਰਿਆਂ ਦੇ ਬਸ ਡਿਜ਼ਾਈਨ ਚੈੱਕ ਕਰੀ ਚੱਲੋ, ਜਿਹੜੀਆਂ ਜਿਹੜੀਆਂ ਆਈਆਂ ਨੇ ਸਾਰਿਆਂ ਦੇ ਮੈਂ ਡਿਜ਼ਾਈਨ ਚੈੱਕ ਕਰਵਾ ਰਹੀ ਹਾਂ। ਹਜੇ ਸਿਰਫ ਸਿੰਗਲ ਬੈੱਡ ਦੀਆਂ ਖੁੱਲ ਰਹੀਆਂ ਨੇ। ਚੌੜਾਈ ਬਹੁਤ ਜ਼ਿਆਦਾ ਵਾ ਬੈੱਡ ਸ਼ੀਟਾਂ ਦੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਕਰ ਸਕਦੇ ਹੋ। ਆ ਲਓ, ਇਹ ਅਗਲਾ ਪ੍ਰਿੰਟ। ਚੌੜਾਈ ਤਾਂ ਸਾਰੇ ਚੈੱਕ, ਇਹਨਾਂ ਦੇ ਪ੍ਰਿੰਟ ਚੈੱਕ ਕਰ ਲਓ ਬਸ ਤੁਸੀਂ, ਜਿਹੜੇ ਜਿਹੜੇ ਪ੍ਰਿੰਟ ਆ ਇਹਦੇ ਵਿੱਚ। ਆ ਇਹਦੇ ਨਾਲ ਪਿੱਲੋ ਨੇ, ਦੋ ਦੋ ਬੈੱਡ ਸ਼ੀਟਾਂ ਨੇ ਇਹ।
ਆ ਮੈਂ ਵੀ ਓਪਨ ਕਰਦਾ।
ਮੇਰੀ ਚੁੰਨੀ ਲੈ ਜਾਂਦੀ ਹੈ। ਆ ਲਓ, ਦੇਖ ਲਓ, ਇਹ ਸਾਰੇ ਪ੍ਰਿੰਟਿੰਗ ਆ ਇਹਨਾਂ ਦੀ। ਇਹਦੇ ਵੀ ਦੋ ਪੀਸ ਨੇ। ਆ ਨੀਚੇ ਮੈਂ ਸ਼ਾਇਦ ਤੁਹਾਨੂੰ ਦਿਖਾਈ ਦਿੱਤਾ ਇਹਦਾ। ਆ ਲਓ, ਆ ਸੇਮ ਹੀ ਆ ਜਿਹੜੀ ਆਪਾਂ ਖੋਲੀ ਆ, ਇਹਦੇ ਵਿੱਚ ਆ ਸੈਕਿੰਡ ਕਲਰ ਆ। ਇਹ ਸੀਗੀਆਂ ਸਾਰੀਆਂ ਸਿੰਗਲ ਦੀਆਂ। ਹੁਣ ਮੈਂ ਤੁਹਾਨੂੰ ਜਿਹੜੀਆਂ ਦਿਖਾਉਣ ਲੱਗੀ ਆ, ਇਹ ਸਾਰੀਆਂ ਦਿਖਾਉਂਗੀ ਡਬਲ ਬੈੱਡ ਦੀਆਂ। ਆ ਵੀ ਸਿੰਗਲ ਦੀ ਆ ਜੀ, ਇਹ ਥੋੜੀ ਜਿਹੀ ਘੱਟ ਰੇਟ ਵਿੱਚ ਆ ਜਾਂਦੀ ਆ। ਇਹਦਾ ਸਟੱਫ ਵੀ ਹੋਰ ਆ। ਆ ਲਓ, ਚੌੜਾਈ ਵਗੈਰਾ ਸਾਰਾ ਕੁਝ ਸੇਮ ਮਿਲੂਗਾ। ਇਹ ਵੀ ਸਿੰਗਲ ਬੈੱਡ ਦੀ ਆ, ਮਤਲਬ ਕਿ ਸਿੰਗਲ ਦੀ ਆ, ਚਾਹੇ ਜਿਵੇਂ ਮਰਜ਼ੀ ਬੈੱਡ ਤੇ ਵਿਛਾ ਲਓ, ਚਾਹੇ ਮੰਜੇ ਵਗੈਰਾ ਤੇ ਵਿਛਾ ਲਓ, ਸਿੰਗਲ ਆ ਇਹ। ਇਹਦੇ ਨਾਲ ਵੀ ਸੇਮ ਪਿੱਲੋ ਆਉਣਗੇ। ਆ ਲਓ ਜੀ, ਪਿਓਰ ਕਾਟਨ ਦੇ ਉੱਪਰ ਆ। ਹੁਣ ਮੈਂ ਖੋਲਣ ਲੱਗੀ ਆ ਜੀ ਡਬਲ ਬੈੱਡ ਦੀਆਂ ਬੈੱਡ ਸ਼ੀਟਾਂ। ਇੱਕ ਬੈੱਡ ਸ਼ੀਟ ਖੋਲ ਕੇ ਮੈਂ ਕੋਸ਼ਿਸ਼ ਕਰੂੰਗੀ ਜਿਨ੍ਹਾਂ ਦੇ ਮੈਂ ਤਹਿਾਂ ਨਾਲ ਹੀ ਦਿਖਾ ਸਕਾਂ, ਜਿਹੜੀ ਖੋਲਣ ਦੀ ਲੋੜ ਪਈ ਉਹ ਖੋਲ ਕੇ ਵੀ ਦਿਖਾ ਦੂੰਗੀ। ਲਓ ਜੀ, ਦੇਖ ਸਕਦੇ ਹੋ ਸਾਈਜ਼ ਵਗੈਰਾ, ਬਹੁਤ ਵੱਡਾ ਸਾਈਜ਼ ਆ ਇਹਨਾਂ ਬੈੱਡ ਸ਼ੀਟਾਂ ਦਾ। ਜਿਵੇਂ ਮਰਜ਼ੀ ਚਾਹੇ ਤੁਹਾਡਾ, ਕਈ ਭੈਣਾਂ ਕਹਿੰਦੀਆਂ ਸਾਡਾ ਪੰਜ ਇੰਚ ਦਾ ਗੱਦਾ ਜੀ, ਛੇ ਇੰਚ ਦਾ ਗੱਦਾ ਵਾ, ਜਿੱਡਾ ਮਰਜ਼ੀ ਗੱਦਾ ਹੋਵੇ, ਜਿਵੇਂ ਮਰਜ਼ੀ ਤੁਸੀਂ ਬੈੱਡ ਹੋਣ, ਬਹੁਤ ਵਧੀਆ ਖੁੱਲੀਆਂ ਡੁੱਲੀਆਂ, ਕਿਉਂਕਿ ਬ੍ਰਾਂਡ ਦੀਆਂ ਨੇ। ਬ੍ਰਾਂਡ ਦੀ ਗੱਲ ਆ ਜਾਂਦੀ ਆ। ਸੈਕਿੰਡ ਪੂਰੀਆਂ ਹੈਵੀ ਨੇ। ਇੱਕ ਵਾਰ ਪੈਸੇ ਲਾਏ ਕਹਿੰਦੇ ਹੁੰਦੇ ਆ ਵਧੀਆ ਚੀਜ਼ ਤੇ ਨਹੀਂ ਦੁਖਦੇ ਹੈਗੇ ਜੀ ਬਾਰ-ਬਾਰ ਲਾਉਣ ਨਾਲੋਂ। ਬਹੁਤ ਸੋਹਣੀ ਚੀਜ਼ ਆਈ ਆ ਤੇ ਬਹੁਤ ਵਧੀਆ ਸਾਰੀਆਂ ਬੈੱਡ ਸ਼ੀਟਸ ਇਹ ਆਈਆਂ ਨੇ। ਇਹ ਸਿਗਨੇਚਰ ਬ੍ਰਾਂਡ ਦੀ ਆ। ਤੇ ਆ ਲਓ ਜੀ, ਇਸ ਤਰ੍ਹਾਂ ਇਹਦੀ ਟੈਗਿੰਗ ਵੀ ਤੁਹਾਨੂੰ ਬੈੱਡ ਸ਼ੀਟ ਤੇ ਮਿਲੂਗੀ, ਸਿਗਨੇਚਰ ਦੀ ਹੈ। ਦੇਖੋ, ਹੰਡਰਡ ਪਰਸੈਂਟ ਕਾਟਨ ਆ ਜੀ। ਨਾਲ ਇਹਨਾਂ ਦੇ ਵਧੀਆ ਖੁੱਲੇ ਡੁੱਲੇ ਮਿਲਣਗੇ ਜੀ ਸਾਰੇ ਕਵਰ ਆ, ਸਰਾਣੇ ਇਹਨਾਂ ਦੇ, ਪਿੱਲੋ ਕਵਰ। ਆਈਂ ਦਿਖਾ ਦੇ ਬਸ ਅੱਧੀ ਖੋਲ ਕੇ। ਆ ਲਓ ਜੀ, ਇਹ ਵੀ ਸਿਗਨੇਚਰ ਦੀ ਆ, ਦੇਖੋ ਸੇਮ ਬ੍ਰਾਂਡ ਆ ਇਹ, ਤੇ ਨਾਲ ਇਹਨਾਂ ਦੇ ਸੇਮ ਪਿੱਲੋ ਕਵਰ ਆ। ਸਾਰੀਆਂ ਹੁਣ ਇਹ ਡਬਲ ਬੈੱਡ ਦੀਆਂ ਨੇ। ਆ ਜਿਹੜੀ ਆਪਾਂ ਨੀਚੇ ਖੋਲੀ ਹੈ, ਇਹਦੇ ਦੋ ਪੀਸ ਹੈਗੇ ਨੇ ਆਪਣੇ ਕੋਲੇ। ਆ ਲਓ ਜੀ, ਅਗਲੀ ਦੇਖ ਲਓ ਪ੍ਰਿੰਟ। ਹਿੰਮਤ, ਮਾੜਾ ਜਿਹਾ ਹੱਥ ਹਿਲਾਈ। ਆ ਲਓ। ਇਹ ਆ ਜੀ ਇਹਦੇ ਨਾਲ ਪਿੱਲੋ। ਇਹ ਮਤਲਬ ਕਿ ਇੱਕੋ ਹੀ ਤੈਅ ਖੋਲੀ ਹੋਈ ਆ ਮੈਂ, ਇਹ ਡਬਲ ਉਨੀ ਡਬਲ ਹੋ ਜਾਣੀ ਆ ਜਿੰਨੀ ਇਹ ਆ। ਬਸ ਜਸਟ ਮੈਂ ਤੁਹਾਨੂੰ ਪ੍ਰਿੰਟ ਦਿਖਾਉਣਾ ਚਾਹੁੰਦੀ ਆ ਵੀ ਤੁਸੀਂ ਪ੍ਰਿੰਟ ਦੇਖ ਲਵੋ ਕਿਹੜਾ ਵਾ, ਇਹਦਾ ਡਿਜ਼ਾਈਨ ਕਿਹੜਾ ਵਾ। ਸਿਰਫ ਡਿਜ਼ਾਈਨ ਸ਼ੋਅ ਕਰ ਰਹੀ ਆ। ਲੰਬਾਈ ਚੌੜਾਈ ਤੁਹਾਨੂੰ ਮੈਂ ਦੱਸ ਹੀ ਚੁੱਕੀ ਆ ਕਿ ਪੂਰੀ ਪ੍ਰੋਪਰ ਆ, ਕਿੰਗ ਸਾਈਜ਼ ਦੀਆਂ ਨੇ। ਆ ਲਓ, ਅਗਲਾ ਪ੍ਰਿੰਟ ਇਦਾਂ ਬਣਿਆ ਹੋਇਆ। ਇਹ ਸੰਧਿਆ ਬ੍ਰਾਂਡ ਦੀਆਂ ਆ ਗਈਆਂ ਜੀ।
ਹਮ ਸਿੰਗਲ ਹੈ ਕਿ ਡਬਲ?
ਡਬਲ ਹੀ ਨੇ ਸਾਰੀਆਂ, ਖੋਲਦੇ ਆਏ।
ਖੋਲ ਦਾ।
ਆ ਲਓ, ਇਹਨਾਂ ਨਾਲ ਸਾਰੀਆਂ ਨਾਲ ਦੋ ਦੋ ਮਿਲਣਗੇ ਤੁਹਾਨੂੰ ਪਿੱਲੋ ਕਵਰ। ਆ ਨੈਕਸਟ ਡਿਜ਼ਾਈਨ ਆ, ਚੈੱਕ ਕਰ ਲਓ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਉਹਦੇ ਉੱਪਰ ਟਿਕ ਲਾ ਕੇ ਭੇਜ ਸਕਦੇ ਹੋ। ਪੂਰੀਆਂ ਹੈਵੀ, ਬਹੁਤ ਜ਼ਿਆਦਾ ਹੈਵੀ ਨੇ, ਨਾ ਕਿਤੇ ਜਾਣ ਲੱਗੀ ਆ। ਕਈ ਕਈ ਸਾਲ ਇਹ ਬੈੱਡ ਸ਼ੀਟ ਨੂੰ ਕੁਛ ਨਹੀਂ ਹੁੰਦਾ ਹੈਗਾ। ਆ ਲਓ, ਨਾਲ ਇਹਨਾਂ ਦੇ ਸੇਮ ਪਿੱਲੋ ਕਵਰ ਆਉਣਗੇ।
ਆ ਵੀ ਫਿਰ।
ਪਹਿਲਾਂ ਹੈਵੀ ਖੋਲਦੇ ਆ, ਆਹ ਖੋਲ ਲਵਾਂ।
ਆ ਲਓ ਜੀ, ਇਹ ਆ ਨੈਕਸਟ ਡਿਜ਼ਾਈਨ। ਸਾਰਾ ਆ ਲਓ, ਪੂਰਾ ਇਸੇ ਤਰ੍ਹਾਂ ਪ੍ਰਿੰਟਿੰਗ ਰਹੂਗੀ, ਵਿੱਚ ਇਹਦੇ ਇਸ ਤਰ੍ਹਾਂ ਸਰਕਲ ਬਣੇ ਹੋਏ ਆ, ਬਹੁਤ ਸੋਹਣੇ। ਇਹ ਵੀ ਵਧੀਆ ਵਾ, ਬਹੁਤ ਸੋਹਣੀ ਆ। ਆ ਪਿੱਲੋਂ ਤੋਂ ਤੁਹਾਨੂੰ ਸਾਰਾ ਡਿਜ਼ਾਈਨ ਸ਼ੋ ਹੋ ਜਾਣਾ ਕਿੱਦਾਂ ਦਾ ਵਾ। ਆ ਲਓ ਜੀ, ਨੈਕਸਟ ਡਿਜ਼ਾਈਨ ਚੈੱਕ ਕਰ ਲਓ। ਆ ਲਓ ਜੀ, ਇੱਕ ਬੈੱਡ ਸ਼ੀਟ ਹੈਗੀ ਆ ਖਾਦੀ ਦੀ, ਇਹ ਬਜਾਜ ਹੈਗੀ ਆ, ਇਹਦਾ ਪ੍ਰਾਈਸ ਆ ਲਓ ਜੀ, ਪੂਰੀ ਵਧੀਆ ਇਹ ਵੀ। ਆ ਲਓ, ਪੂਰਾ ਖੁੱਲਾ ਡੁੱਲਾ ਇਹਨਾਂ ਦਾ ਸਾਈਜ਼ ਆ, ਬਹੁਤ ਸੋਹਣਾ। ਨਾਲ ਇਹਨਾਂ ਦੇ ਸੇਮ ਪਿੱਲੋ ਕਵਰ ਨੇ। ਇਹ ਸਿੰਗਲ ਪੀਸ ਹੀ ਆ, ਇਹਦੇ ਵਿੱਚ ਕੋਈ ਹੋਰ ਕਲਰ ਨਹੀਂ, ਕੁਛ ਨਹੀਂ, ਇਹ ਸਿੰਗਲ ਹੀ ਆ, ਪਿਓਰ ਖਾਦੀ ਦੇ ਉੱਪਰ ਆ ਇਹ। ਆ ਲਓ ਜੀ, ਇਹ ਖਾਦੀ ਕਾਟਨ ਜਿਹੜੇ ਸੰਧਿਆ ਬ੍ਰਾਂਡ ਦੀਆਂ ਚੱਲ ਰਹੀਆਂ, ਉਹਨਾਂ ਦੇ ਡਿਜ਼ਾਈਨ ਤੁਹਾਨੂੰ ਮੈਂ ਸ਼ੋਅ ਕਰ ਰਹੀ ਹਾਂ ਜਿਹੜੇ ਉਹ। ਆ ਲਓ ਜੀ, ਨਾਲ ਦੀ ਨਾਲ ਇਹ ਚੈੱਕ ਕਰੀ ਚੱਲੋ, ਨਾਲ ਸੇਮ ਪਿੱਲੋ ਕਵਰ ਨੇ। ਆ ਦੇਖੋ, ਆ ਵੀ ਕਿੰਨਾ ਸੋਹਣਾ ਡਿਜ਼ਾਈਨ ਆ ਸਾਰਾ। ਤੇ ਆਹ ਵਾ ਨੈਕਸਟ ਡਿਜ਼ਾਈਨ ਇਹਦੇ ਵਿੱਚ, ਨਾਲ ਇਹਦੇ ਸੇਮ ਪਿੱਲੋ ਆ ਜਾਣਗੇ। ਇਹ ਆ ਨੈਕਸਟ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਵਾ, ਨਾਲ ਪੂਰੇ ਵਧੀਆ ਖੁੱਲੇ ਡੁੱਲੇ ਪਿੱਲੋ ਲੱਗੇ ਹੋਏ ਨੇ। ਇਹ ਤਾਂ ਸੀਗੀਆਂ ਸਾਰੀਆਂ ਬ੍ਰਾਂਡ ਦੀਆਂ, ਪੂਰਾ ਵਧੀਆ ਹੈਵੀ ਸਟੱਫ ਜਿਹੜਾ ਹੁਣ ਤੱਕ ਮੈਂ ਹੁਣ ਇੱਥੇ ਤੱਕ ਐਂਡ ਕਰ ਰਹੀ ਹਾਂ ਇਹਨਾਂ ਦਾ। ਹੁਣ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ, ਇਹ ਥੋੜਾ ਜਿਹਾ ਮਿਕਸ ਸਟੱਫ ਹੁੰਦਾ ਵਾ, ਆਮ ਨਾਰਮਲ ਨਾਰਮਲ ਰੇਂਜ ਜਿਹੜੀ ਕਿ ਭੈਣਾਂ ਕਹਿ ਦਿੰਦੀਆਂ ਘੱਟ ਰੇਂਜ ਦੇ ਵਿੱਚ ਵੀ ਦਿਖਾਓ, ਤੇ ਹੁੰਦੀਆਂ ਇਹ ਵੀ ਕਾਟਨ ਦੀਆਂ, ਬਟ ਮੈਂ ਦੱਸ ਕੇ ਦੇ ਰਹੀ ਹਾਂ ਵੀ ਥੋੜਾ ਜਿਹਾ ਸਿੰਥੈਟਿਕ ਬੇਸ ਇਹਨਾਂ ਦੇ ਵਿੱਚ ਹੁੰਦਾ, ਇਕੱਠੀ ਇਹ ਵੀ ਨਹੀਂ ਹੁੰਦੀ ਪੂਰੀ ਵਧੀਆ। ਇੱਕ ਤਾਂ ਜਮਾਂ ਹੀ ਸਿੰਥੈਟਿਕ ਹੁੰਦੀ ਆ, ਉਹ ਨਹੀਂ ਹੈਗਾ, ਸਾਰਾ ਕਾਟਨ ਹੀ ਆ ਜੀ। ਤਾਂ ਪਰ ਦਸ ਪਰਸੈਂਟ ਲਾ ਲਓ ਵੀ ਇਹਦੇ ਵਿੱਚ ਮਿਕਸਚਰ ਹੁੰਦਾ ਹੀ ਹੁੰਦਾ ਵਾ। ਕਲਰਸ ਵਗੈਰਾ ਇਹਦੇ ਵੀ ਕਿਤੇ ਨਹੀਂ ਜਾਂਦੇ, ਬਹੁਤ ਸੋਹਣੀਆਂ ਨੇ। ਤੇ ਇਹਨਾਂ ਦੇ ਵਿੱਚ ਜਿਹੜੇ ਹੁਣ ਡਿਜ਼ਾਈਨ ਨੇ ਉਹ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ। ਸਾਈਜ਼ ਇਹਨਾਂ ਦਾ ਵੀ ਪ੍ਰੋਪਰ ਪੂਰਾ ਖੁੱਲਾ ਡੁੱਲਾ ਮਿਲੂਗਾ। ਆ ਲਓ, ਪਹਿਲਾ ਸਾਈਜ਼, ਪਹਿਲਾ ਕਲਰ ਖੁੱਲ ਚੁੱਕਿਆ ਵਾ ਇਹਦਾ।
ਆ ਲਓ, ਸੈਕਿੰਡ ਕਲਰ ਦੇਖ ਲਓ, ਸੈਕਿੰਡ ਡਿਜ਼ਾਈਨ ਹੈ ਇਹ। ਇਹਨਾਂ ਦੇ ਪਿੱਲੋਆਂ ਨੂੰ ਬਸ ਦੇਖ ਲਓ, ਪਿੱਲੋਆਂ ਤੋਂ ਸਾਰਾ ਹੀ ਚਾਦਰ ਦਾ ਡਿਜ਼ਾਈਨ ਤੁਹਾਨੂੰ ਸ਼ੋ ਹੋ ਜਾਣਾ, ਕਿਉਂਕਿ ਪਿੱਲੋ ਬਿਲਕੁਲ ਸੇਮ ਡਿਜ਼ਾਈਨ ਦੇ ਉੱਪਰ ਹੁੰਦੇ ਨੇ ਬੈੱਡ ਸ਼ੀਟ ਦੇ। ਇਹ ਹੈ ਨੈਕਸਟ ਡਿਜ਼ਾਈਨ। ਆ ਲਓ ਜੀ, ਅਗਲਾ ਚੈੱਕ ਕਰੋ, ਸੇਮ ਇਹਨਾਂ ਦੇ ਪਿੱਲੋ ਨੇ ਜੀ ਨਾਲ। ਆ ਨੈਕਸਟ ਡਿਜ਼ਾਈਨ ਆ, ਲਾਈਟ ਜਿਹਾ ਫਰੋਜ਼ੀ ਆ ਜੀ, ਬਹੁਤ ਸੋਹਣਾ ਇਹ ਵੀ। ਇਹਦੇ ਵਿੱਚ ਵੀ ਇਹ ਸਿੰਗਲ ਹੀ ਕਲਰ ਆ, ਕੋਈ ਹੋਰ ਸਾਰਿਆਂ ਦੇ ਸਿੰਗਲ ਸਿੰਗਲ ਕਲਰ ਨੇ, ਸਿੰਗਲ ਸਿੰਗਲ ਡਿਜ਼ਾਈਨ ਨੇ। ਆ ਲਓ, ਅਗਲਾ ਚੈੱਕ ਕਰ ਲਓ, ਨਾਲ ਸੇਮ ਇਹਨਾਂ ਦੇ ਵੀ ਪਿੱਲੋ ਆਉਣਗੇ। ਆ ਲਓ, ਅਗਲਾ ਹੈਗਾ ਵਾ ਪਿੰਕ ਜਿਹਾ ਸ਼ੇਡ, ਮਜੈਂਟਾ ਪਿੰਕ ਜਿਹਾ, ਚੈੱਕ ਦਾ ਸਾਰਾ ਪ੍ਰਿੰਟ ਬਣਿਆ ਹੋਇਆ ਵਾ। ਲਓ, ਆਹ ਵਾਲਾ ਸਾਰਾ ਪ੍ਰਿੰਟ ਆ, ਇਦਾਂ ਆਊਗੀ ਸਾਰੀ ਇਹ ਬੈੱਡ ਸ਼ੀਟ।
ਹੂੰ।
ਇਹ ਅਗਲੀ ਪ੍ਰਿੰਟਿੰਗ, ਨਾਲ ਇਹਦੇ ਵੀ ਸੇਮ ਪਿੱਲੋ ਲੱਗੇ ਹੋਏ ਨੇ। ਆ ਲਓ, ਅਗਲਾ ਪ੍ਰਿੰਟ ਚੈੱਕ ਕਰੋ, ਸੇਮ ਇਹਦੇ ਨਾਲ ਵੀ ਪਿੱਲੋ, ਸੇਮ ਪਿੱਲੋਆਂ ਨਾਲ ਦੇ ਪ੍ਰਿੰਟ ਨੇ। ਇੱਕ ਇੱਕ ਬੈੱਡ ਸ਼ੀਟ ਤੁਹਾਨੂੰ ਪਤਾ ਹੀ ਆ ਖੋਲਣੀ ਔਖੀ ਹੋ ਜਾਂਦੀ ਆ। ਮੈਂ ਵੀ ਅੱਜ ਰੀਤ ਨੂੰ ਨਾਲ ਲਾਇਆ, ਰੀਤ ਨਾਲ ਖਿਲਾ ਰਹੀ ਆ ਜੀ, ਹਿੰਮਤ ਵੀਡੀਓ ਬਣਾ ਰਿਹਾ ਵਾ, ਬੱਚਿਆਂ ਨੂੰ ਨਾਲ ਲਾਇਆ, ਸੰਡੇ ਤਾਂ ਹੀ ਸਪੈਸ਼ਲ ਰੱਖਿਆ ਵਾ ਵੀਡੀਓ ਬਣਾਉਣ ਲਈ। ਆਊਗੀ ਤਾਂ ਪਤਾ ਨਹੀਂ ਕੱਲ ਨੂੰ ਆਵੇ ਜਾਂ ਪਰਸੋਂ ਨੂੰ ਆਵੇ, ਬਟ ਇਹ ਵੀਡੀਓ ਜਿਹੜੀ ਬਣ ਰਹੀ ਆ ਸੰਡੇ ਨੂੰ ਬਣ ਰਹੀ ਆ। ਆ ਲਓ ਜੀ, ਅਗਲਾ ਆ ਦੇਖੋ ਕਿੰਨਾ ਸੋਹਣਾ ਗ੍ਰੇ ਜਿਹਾ ਪ੍ਰਿੰਟ, ਲਾਈਟ ਡਾਰਕ ਸਾਰੇ ਕਲਰ, ਸਾਰੇ ਤਰ੍ਹਾਂ ਦੇ ਚਾਰਟ ਆਉਣਗੇ ਇਹਨਾਂ ਦੇ ਵਿੱਚ। ਆ ਲਓ ਜੀ, ਆ ਅਗਲਾ ਪ੍ਰਿੰਟ ਆ ਗਿਆ, ਨਾਲ ਇਹਦੇ ਪਿੱਲੋ ਆ ਗਏ। ਆ ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਚੈੱਕ ਕਰ ਲਓ, ਨਾਲ ਸੇਮ ਪਿੱਲੋ ਇਹਦੇ ਆਉਣਗੇ। ਆ ਲਓ ਜੀ, ਇਹ ਆ ਉਦੋਂ ਨੈਕਸਟ ਪ੍ਰਿੰਟ ਆ।
ਆ ਲਓ ਜੀ, ਬਸ ਆਹ ਇੱਕ ਜਾਂ ਦੋ ਬੈੱਡ ਸ਼ੀਟਾਂ ਨੇ, ਇਹ ਹੈਗਾ ਲਾਸਟ ਹੁਣ ਇਹਨਾਂ ਦਾ। ਸਾਰਿਆਂ ਦੇ ਨਾਲ ਪਿੱਲੋ ਹੈਗੇ ਨੇ, ਜਿਹੜੀ ਮਰਜ਼ੀ ਬੈੱਡ ਸ਼ੀਟ ਚੱਕ ਲਿਓ। ਇਹ ਨਾ ਸੋਚਿਓ ਜੇ ਪਿੱਲੋ ਉੱਪਰ ਨਹੀਂ ਡਿੱਗੇ ਤਾਂ ਪਿੱਲੋ ਹੋਣੇ ਨਹੀਂ, ਪਿੱਲੋ ਸਾਰਿਆਂ ਦੇ ਨਾਲ ਨੇ। ਇਹ ਸਿੰਗਲ ਰਹਿ ਗਈ। ਚੱਲ ਆ ਲਓ ਜੀ, ਇੱਕ ਡਿਜ਼ਾਈਨ ਹੈ ਆ ਡਬਲ ਦੇ ਵਿੱਚ। ਇਹ ਘੱਟ ਰੇਂਜ ਵਾਲੀਆਂ ਨੇ, ਜਾਣੀ ਕਿ ਜਿਹੜੀਆਂ ਆਪਾਂ ਨੀਚੇ ਖੋਲੀਆਂ ਨੇ ਵੰਦਨਾ ਦੀਆਂ, ਸਿਗਨੇਚਰ ਦੀਆਂ, ਉਹ ਸਾਰੀਆਂ ਰੇਂਜਾਂ ਵੀ ਵਧੀਆ ਨੇ ਤੇ ਸਟੱਫ ਵੀ ਪੂਰਾ ਗਾਰੰਟੀਦਾਰ ਆ ਤੇ ਕਈ ਕਈ ਸਾਲ ਉਹ ਬੈੱਡ ਸ਼ੀਟਾਂ ਹੰਡਣਸਾਰ ਹੁੰਦੀਆਂ ਨੇ। ਤੇ ਜਿਹੜੀਆਂ ਆਮ ਭੈਣਾਂ ਨਾਰਮਲ ਬੈੱਡ ਸ਼ੀਟਸ ਲੈਣਾ ਚਾਹੁੰਦੀਆਂ ਨੇ, ਉਹਨਾਂ ਲਈ ਇਹ ਵੀ ਰੇਂਜ ਆਪਾਂ ਨਾਲ ਲੈ ਕੇ ਆਏ ਆ। ਤੇ ਇੱਕ ਜਿਹੜੀਆਂ ਆਪਾਂ ਸਿੰਗਲ ਖੋਲੀਆਂ ਨੇ ਵੰਦਨਾ ਦੀਆਂ, ਉਹਨਾਂ ਦੇ ਵਿੱਚ ਆਹ ਵਾਲਾ ਕਲਰ ਰਹਿ ਗਿਆ ਖੁੱਲਣਾ ਜੀ। ਇਹ ਸਿੰਗਲ ਆ, ਡਬਲ ਨਹੀਂ ਹੈਗੀ ਜੀ, ਸਿੰਗਲ ਆ। ਸਿੰਗਲ ਹੀ ਆ ਨਾ ਕਿ ਡਬਲ ਆ?
ਸਿੰਗਲ।
ਡਬਲ ਆ, ਸੌਰੀ ਜੀ, ਡਬਲ ਆ, ਨਹੀਂ ਜੀ ਸਿੰਗਲ ਆ, ਸਿੰਗਲ ਬੈੱਡ ਸ਼ੀਟ ਆ ਜੀ। ਤੇ ਸੇਮ ਇਹਦੇ ਨਾਲ ਵੀ ਪਿੱਲੋ ਮਿਲੂਗਾ। ਇਹ ਖੁੱਲਣਾ ਰਹਿ ਗਿਆ ਸੀਗਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀਆਂ ਹੀ ਬੈੱਡ ਸ਼ੀਟਸ ਬਹੁਤ ਸੋਹਣੀਆਂ ਆਈਆਂ ਨੇ ਤੇ ਜਿਹੜੀ ਵੀ ਤੁਹਾਨੂੰ ਵਧੀਆ ਲੱਗੀ ਹੋਵੇ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।